ਲੁਧਿਆਣਾ ਤੋਂ R T A ਦੀ ਗ੍ਰਿਫਤਾਰੀ ਤੋਂ ਖਫਾ Punjab ਦੇ ਸਾਰੇ P C S ਅਧਿਕਾਰੀ ਅੱਜ ਤੋਂ ਇੱਕ ਹਫ਼ਤੇ ਦੇ ਲਈ ਜਨਤਕ ਛੁੱਟੀ ਤੇ ਚਲੇ ਗਏ ਨੇ। ਉਹਨਾਂ ਬੀਤੇ ਦਿਨ ਸਾਮੂਹਿਕ ਛੁੱਟੀ ਤੇ ਜਾਣ ਦਾ ਐਲਾਨ ਵੀ ਕੀਤਾ ਸੀ। ਦੂਜੇ ਪਾਸੇ Punjab ਰੈਵਨਿਊ ਆਫੀਸਰਸ ਐਸੋਸੀਏਸ਼ਨ ਯਾਨੀ Punjab ਰੈਵਨਿਊ ਆਫੀਸਰ ਐਸੋਸੀਏਸ਼ਨ ਨੇ ਵੀ P C S officers association ਦੀ ਅਪੀਲ ਤੇ ਉਹਨਾਂ ਦੇ ਨਾਲ ਰਹਿਣ ਦਾ ਐਲਾਨ ਕੀਤਾ ਹੈ। ਰੈਵਨਿਊ ਆਫੀਸਰ ਯੂਨੀਅਨ ਦੇ ਅਫਸਰਾਂ ਅਤੇ ਮਾਲ ਅਫਸਰਾਂ ਦੀ ਸਾਮੂਹਿਕ ਛੁੱਟੀ ਕਾਰਨ ਪ੍ਰਸ਼ਾਸਨਿਕ ਕੰਮ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਇਸ ਤੋਂ ਇੱਕ ਗੱਲ ਤਾਂ ਸਾਫ਼ ਹੈ ਕਿ ਅਫਸਰ ਐਸੋਸੀਏਸ਼ਨ Punjab ਸਰਕਾਰ ਦੇ ਵੱਲੋਂ ਸ਼ੁਰੂ ਕੀਤੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦੇ ਹੱਕ ਵਿੱਚ ਨਹੀਂ ਹੈ। R T A Narendra Singh Dhaliwal ਤੋਂ ਭ੍ਰਿਸ਼ਟਾਚਾਰ ਕੀਤਾ ਗਿਆ ਜਾਂ ਨਹੀਂ, ਇਸ ਦਾ R T A Narendra Singh Dhaliwal ਦੇ ਵੱਲੋਂ ਭ੍ਰਿਸ਼ਟਾਚਾਰ ਕੀਤਾ ਗਿਆ ਜਾਂ ਨਹੀਂ, ਇਸ ਦਾ ਇਹ ਜਾਂਚ ਦਾ ਵਿਸ਼ਾ ਹੈ, ਪਰ ਇਸ ਤੋਂ ਪਹਿਲਾਂ ਸਾਰੇ ਸਰਕਾਰੀ ਕੰਮ ਬੰਦ ਕਰਕੇ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਕਿਤੇ ਨਾ ਕਿਤੇ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਲਗਾਉਂਦਾ ਨਜ਼ਰ ਆ ਰਿਹਾ ਹੈ।
ਕੀ ਨਾਮ ਆਪਣਾ?
ਮੇਰਾ ਰਵੀ ਸ਼ਰਮਾ ਜੀ।
ਹਾਂਜੀ ਸਰ, ਅੱਜ ਕਿੱਥੇ ਆਏ ਹੋ ਤੁਸੀਂ?
ਅਸੀਂ ਚਲਾਨ ਭੁਗਤਣ ਆਏ ਜੀ।
ਕਿਹੜੀ ਜਗ੍ਹਾ?
ਡੀ ਟੀ ਓ ਜੀ, ਡੀ ਟੀ ਓ ਆਫਿਸ। ਅਤੇ ਹੁਣ ਆਹ ਬੰਦ ਕਾਰਨ ਹੁਣ ਪਤਾ ਲੱਗਿਆ ਹੈਗਾ ਕਿ ਇੱਕ ਹਫ਼ਤੇ ਦੀ ਹੜਤਾਲ ਹੈਗੀ ਹੈ।
ਤੇ
ਇਹਦੇ ਨਾਲ ਹੁਣ ਪੁੱਛਣ ਵਾਲਾ ਹੋਏ, ਅਸੀਂ ਚੰਡੀਗੜ੍ਹ ਰੋਡ ਤੋਂ ਆਏ ਹਾਂ, ਹੁਣ ਕੱਲ੍ਹ ਫੇਰ ਆਵਾਂਗੇ।
ਜੀ। ਜੀ ਨਹੀਂ ਸਰ, ਇਹ ਤਾਂ ਪੰਜ ਦਿਨ ਦੀ ਹੜਤਾਲ ਹੈ ਜੀ।
ਨਹੀਂ, ਫਿਰ ਉਹ ਤਾਂ ਠੀਕ ਹੈ ਗੱਲ, ਹੁਣ ਅਸੀਂ ਵਾਰ ਵਾਰ ਥੋੜ੍ਹਾ ਨਾ ਆਵਾਂਗੇ। ਪ੍ਰੋਬਲਮ ਤਾਂ ਸਾਨੂੰ ਹੈ, ਪ੍ਰੋਬਲਮ ਤਾਂ ਜਨਤਾ ਨੂੰ ਹੈ।
ਜੀ।
ਜਿਹੜੀਆਂ ਸਰਕਾਰੀ ਪ੍ਰੋਬਲਮ ਹੈਗੀ ਹੈ ਤਾਂ ਸਰਕਾਰ ਨੇ ਹੱਲ ਕਰਨੀਆਂ, ਅਸੀਂ ਤਾਂ ਕਰਨੀਆਂ ਨਹੀਂ ਹੈਗੀਆਂ।
ਜੀ ਜੀ ਬਿਲਕੁਲ ਬਿਲਕੁਲ ਸਰ।
ਇਹਨਾਂ ਦਾ ਸਾਡਾ ਨਾਲ ਕੋਈ ਲਿੰਕ ਨਹੀਂ ਹੈਗਾ ਕਿਸੇ ਤਰ੍ਹਾਂ ਦਾ।
ਜੀ।
ਪਰੇਸ਼ਾਨ ਤਾਂ ਜਨਤਾ ਹੋ ਰਹੀ ਹੈ, ਪਰੇਸ਼ਾਨ ਤਾਂ ਜਨਤਾ ਹੋ ਰਹੀ ਹੈ ਨਾ ਜੀ।
ਬਿਲਕੁਲ ਬਿਲਕੁਲ ਤੁਹਾਡੀ ਗੱਲ।
ਹੁਣ ਇਹਦਾ ਹੱਲ ਕੌਣ ਕਰੂਗਾ?
ਹਾਂਜੀ।
ਨਵੀਂ ਸਰਕਾਰ ਕਰੂਗੀ ਕਿ ਜਿਹੜੇ ਸਰਕਾਰੀ ਅਫਸਰ ਇਹ ਕਰਨਗੇ?
ਜੀ ਜੀ ਜੀ
ਅਫਸਰ ਸੁਣ ਨਹੀਂ ਰਹੇ ਜੀ। ਪੁਰਾਣੀਆਂ ਸਰਕਾਰਾਂ ਵੀ ਉੱਦਾਂ ਦੀਆਂ, ਨਵੀਂ ਵੀ ਉੱਦਾਂ ਦੀਆਂ। ਕੋਈ ਹੱਲ ਨਹੀਂ ਹੋ ਰਿਹਾ, ਬਦਲਾਵ ਨਹੀਂ ਹੋ ਰਿਹਾ ਜੀ।
ਜੀ
ਇੱਕ ਤਰ੍ਹਾਂ ਦਾ ਬਦਲਾ ਲਿੱਤਾ ਜਾ ਰਿਹਾ ਸਿਰਫ ਜਨਤਾ ਕੋਲੋਂ।
ਜੀ
ਇਹਦਾ ਹੱਲ ਕੱਢਿਆ ਜਾਵੇ ਹਰ ਹਾਲਤ ਵਿੱਚ।
ਜੀ ਜੀ
ਇੱਥੇ ਆ ਕੇ ਵੀ ਅਸੀਂ ਦੇਖਦੇ ਹਾਂ ਲਾਈਨਾਂ 'ਚ ਲੱਗਣਾ ਪੈਂਦਾ ਹੈਗਾ ਵਾ, ਅਤੇ ਉਹਦੇ ਲਈ ਵੀ ਫਿਰ ਕਹਿਣਗੇ ਕੱਲ੍ਹ ਆਇਓ, ਪਰਸੋਂ ਆਇਓ, ਤੁਹਾਡਾ ਚਲਾਨ ਨਹੀਂ ਆਇਆ, ਤੁਹਾਡਾ ਇਹ ਨਹੀਂ ਆਇਆ, ਉਹ ਨਹੀਂ ਆਇਆ। ਅਤੇ ਇਹਦੇ ਵਿੱਚ ਇਹ ਦੱਸੋ ਸਾਨੂੰ ਕਿ ਸਾਡਾ ਕੀ ਕਸੂਰ ਹੈਗਾ?
ਬਿਲਕੁਲ।
ਅਸੀਂ ਤਾਂ ਸਰਕਾਰ ਦੇ ਬਣਾਏ ਜਿਹੜੇ ਰੂਲ ਹੈਗੇ ਉਹਦੇ ਅਕੋਰਡਿੰਗ ਫੋਲੋ ਕਰ ਰਹੇ ਹਾਂ, ਪੈਸੇ ਵੀ ਦੇ ਰਹੇ ਹਾਂ।
ਜੀ ਜੀ ਜੀ
ਕਿੱਥੇ ਪੰਜ ਸੌ ਲੱਗਦਾ ਸੀ, ਅੱਜ ਉੱਥੇ ਪੰਜ ਹਜ਼ਾਰ ਰੁਪਇਆ ਲੱਗ ਰਿਹਾ।
ਜੀ
ਜਿੱਥੇ ਦੋ ਸੌ ਲੱਗਦਾ ਸੀ, ਅੱਜ ਉੱਥੇ ਦੋ ਹਜ਼ਾਰ ਲੱਗ ਰਿਹਾ, ਪਰ ਹੱਲ ਸਾਡਾ ਕੋਈ ਨਹੀਂ ਨਿਕਲ ਰਿਹਾ।
ਇਹ ਵੀ ਸਰਕਾਰ ਉਦੋਂ ਵੀ ਖਰਾਬ।
ਇਹ ਸਰਕਾਰ ਉਸ ਤੋਂ ਵੀ ਬੇਕਾਰ ਹੈ ਜੀ। ਜੇ ਇਹ ਜਿਹੜੀਆਂ ਸਰਕਾਰਾਂ ਇਹ ਸਾਰੀਆਂ ਮਿਲੀਆਂ ਜੁਲੀਆਂ, ਇਹ ਕਹਿੰਦੇ ਸੀ ਬਦਲਾਵ ਲਿਆਵਾਂਗੇ, ਬਦਲਾਵ ਤਾਂ ਕੋਈ ਨਹੀਂ ਲਿਆਂਦਾ, ਬਦਲਾ ਜ਼ਰੂਰ ਸਾਡੇ ਕੋਲ ਲਿੱਤਾ ਜਾ ਰਿਹਾ।
ਜੀ।
ਬਿਲਕੁਲ ਬੇਕਾਰ ਸਰਕਾਰ ਹੈ ਜੀ ਇਹ, ਸਿਰਫ Politics ਕਰ ਰਹੀ ਹੈ, ਉਹ ਵੀ ਜਨਤਾ ਦੇ ਨਾਲ ਫ੍ਰੀ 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 ਕਰਕੇ।
ਠੀਕ ਠੀਕ।
ਫ੍ਰੀ ਵਾਲਾ ਕੰਮ ਇੱਧਰੋਂ ਪੂਰਾ ਕੀਤਾ ਜਾ ਰਿਹਾ।
ਓਕੇ।
ਬਹੁਤ ਬਹੁਤ ਮਿਹਰਬਾਨੀ, ਸਾਡਾ ਇਹ ਸਾਡਾ ਕੰਮ ਕਰਾਇਆ ਜਾਵੇ। ਮੈਂ ਅੱਜ ਐਡੀ ਦੂਰੋਂ ਆਇਆ, ਹੁਣ ਇੱਥੇ ਮੈਂ ਦੇਖ ਰਿਹਾ ਹੈਗਾ ਕਿ ਤੇਰਾਂ ਤਰੀਕ ਤੱਕ ਇਹਨਾਂ ਨੇ ਲਿਖ ਦਿੱਤੀ ਹੜਤਾਲ। ਇਹਦੇ ਨਾਲ ਦੱਸੋ ਸਾਡਾ ਕੀ ਕਸੂਰ ਹੈਗਾ?
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜਨਾਬ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਹਰਵੰਸ ਸਿੰਘ, ਪਿੰਡ ਖੱਟੜਾ ਜੀ।
ਹਾਂਜੀ, ਅੱਜ ਤੁਸੀਂ ਇੱਥੇ ਆਏ ਆ ਤਾਂ ਕੀ ਕਹਿਣਾ ਚਾਹੁੰਦੇ?
ਅਸੀਂ ਅੱਜ ਨਹੀਂ ਆਏ ਜੀ, ਅਸੀਂ ਦ- ਦੋ ਚਾਰ ਦਿਨ, ਪੰਜ ਦਸ ਦਿਨ ਤੋਂ ਇਸ ਦ- ਦਫ਼ਤਰ ਵਿੱਚ ਗੇੜੇ ਕੱਢ ਰਹੇ ਹਾਂ।
ਜੀ।
ਕਿਸੇ ਵੀ ਪਬਲਿਕ ਦਾ ਕੋਈ ਵੀ ਕੰਮ ਨਹੀਂ ਹੁੰਦਾ। ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਵੀ ਹੜਤਾਲ ਸੀਗੀ, ਅੱਜ ਅਸੀਂ ਸਵੇਰ ਦੇ ਆਏ ਹੋਏ ਹਾਂ, ਅੱਜ ਫੇਰ ਹੜਤਾਲ ਆ। ਸਾਰੀ ਜਨਤਾ ਖੱਜਲ ਖੁਆਰ ਹੋ ਰਹੀ ਆ। ਜਨਤਾ ਦਾ ਕੀ ਕਸੂਰ ਆ ਇਹਦੇ ਵਿੱਚ?
ਜੀ, ਤੇ ਤੁਸੀਂ
ਜਨਤਾ ਦਾ ਕੀ ਕਸੂਰ ਆ? ਪੰਦਰਾਂ ਵੀਹ ਦਿਨ ਤੋਂ ਹੀ ਨਾ ਕੋਈ ਐਮ ਪੀ ਆ ਇੱਥੇ, ਨਾ ਕੋਈ ਆਰ ਟੀ ਆ, ਨਾ ਕੋਈ ਕਲਰਕ ਆ, ਨਾ ਕੋਈ ਵੀ ਇੱਥੇ ਕਲਰਕ ਨਹੀਂ ਹੈਗਾ, ਕੋਈ ਦੱਸਣ ਪਛਾਣੇ ਹੈਗਾ। ਸਾਰਾ ਦਫ਼ਤਰ ਬੰਦ ਪਿਆ। ਇਸ ਇਸੇ ਤਰ੍ਹਾਂ ਪਹਿਲਾ ਹਫਤਾ ਹੜਤਾਲ ਸੀਗੀ। ਅਸੀਂ ਐਡੀ ਦੂਰੋਂ ਆਉਂਦੇ ਹਾਂ, ਧੁੰਦ 'ਚ ਆਉਂਦੇ ਹਾਂ, ਗੱਡੀਆਂ 'ਚ ਧੱਕੇ ਖਾਂਦੇ ਆਉਂਦੇ ਹਾਂ। ਪਬਲਿਕ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ। ਦੋ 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 ਸੌ ਰੁਪਇਆ ਖਰਚ ਕੇ ਆਉਂਦੇ ਹਾਂ, ਇੱਥੇ ਜਾਂਦਿਆਂ ਨੂੰ ਸਾਨੂੰ ਫਿਰ ਕੋਈ ਨਹੀਂ ਮਿਲਦਾ।
ਜੀ।
ਜੇ ਕੋਈ ਮਿਲਦਾ ਜੀ, ਹੜਤਾਲ ਆ, ਅੱਜ ਤਾਂ ਸਾਡੀ ਹੜਤਾਲ ਆ, ਅਸੀਂ ਕੰਮ ਨਹੀਂ ਕਰਨਾ।
ਜੀ।
ਇਹ Punjab ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੀ ਪਬਲਿਕ ਦਾ ਕੀ ਕਸੂਰ ਆ?
ਜੀ। ਬਿਲਕੁਲ ਬਿਲਕੁਲ।
ਪਬਲਿਕ ਨੇ ਕੀ ਦੋਸ਼ ਕਰਤਾ ਜੇ ਤੁਹਾਨੂੰ ਤੁਹਾਡਾ ਬਦਲਾਅ ਕਰਤਾ ਹੈਗਾ? ਤੁਸੀਂ ਵੀ ਕੋਈ ਬਦਲਾਅ ਕਰੋ।
ਜੀ, ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਜੇ ਕੋਈ ਅਫਸਰ ਇੱਕ ਨਹੀਂ ਸੀਟ ਤੇ ਹੈਗਾ ਤਾਂ ਦੂਜੇ ਦੀ ਡਿਊਟੀ ਜ਼ਰੂਰ ਲਾਉਣੀ ਚਾਹੀਦੀ ਆ। ਹੁਣ ਆ ਐਮ ਬੀ I ਸਾਹਿਬ ਨੇ ਐਮ ਸਾਨੂੰ ਘੱਟੋ ਘੱਟ ਪੰਦਰਾਂ ਵੀਹ ਦਿਨ ਤੋਂ ਅਸੀਂ ਐਮ ਬੀ I ਦੇ ਦਫ਼ਤਰ ਗੇੜੇ ਮਾਰ ਰਹੇ ਹਾਂ, ਨਾ ਕੋਈ ਸਾਨੂੰ ਐਮ ਬੀ I ਮਿਲਦਾ, ਨਾ ਕੋਈ ਉੱਥੇ ਕਲਰਕ ਮਿਲਦਾ।
ਜੀ। ਜੀ।
ਕਦੇ ਅਸੀਂ ਸਾਹਨੇ ਵਾਲ ਜਾਂਦੇ ਹਾਂ, ਕਦੇ ਕੁਹਾੜੇ ਜਾਂਦੇ ਹਾਂ।
ਜੀ।
ਉੱਥੇ ਜਿੰਦਾਬਾਦ ਮੁਰਦਾਬਾਦ ਕਰਕੇ ਲੋਕ ਉੱਥੇ ਮੁੜ ਜਾਂਦੇ ਆ। ਲੋਕ ਹਫ਼ਤਾ ਦਸ ਦਿਨ ਤੋਂ, ਪੰਦਰਾਂ ਦਿਨ ਤੋਂ, ਕੋਈ ਪਠਾਨਕੋਟ ਤੋਂ, ਕੋਈ ਪਟਿਆਲੇ ਤੋਂ, ਕਿਤੋਂ ਆ ਕੇ ਗੱਡੀਆਂ ਖੜ੍ਹਾ ਕੇ ਰਾਤ ਨੂੰ ਵਿਚਾਰੇ ਠੰਡ 'ਚ ਸੌਂਦੇ ਆ।
ਜੀ ਜੀ।
ਸਵੇਰੇ ਉੱਥੇ ਆਪਣੇ ਕਮੇਟੀ ਵਾਲੇ, ਮੰਡੀਕਰਨ ਬੋਰਡ ਵਾਲੇ ਗੱਡੀਆਂ ਦੀ ਪਾ ਪਾ ਜਿਹੜੀਆਂ ਗੱਡੀਆਂ ਪਾਸਿੰਗ ਲਈ ਆਉਂਦੀਆਂ ਨੇ, ਸੌ ਸੌ ਰੁਪਇਆ ਪਾਰਕਿੰਗ ਕੱਟ ਰਹੇ ਆ। ਲੋਕਾਂ ਦੀਆਂ ਜੇਬਾਂ 'ਤੇ ਬਹੁਤ ਜ਼ਿਆਦਾ ਵਜਨ ਪੈ ਰਿਹਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਾਂ ਤਾਂ ਇਹ ਸੁਧਾਰਿਆ ਜਾਵੇ ਅਤੇ ਪਬਲਿਕ ਦਾ ਪਬਲਿਕ ਨੂੰ ਬਦਲਾਅ ਦਿਖਾਇਆ ਜਾਵੇ ਵੀ ਹਾਂ ਬਦਲਾਅ ਕਰਿਆ। ਇਹ ਕੋਈ ਬਦਲਾਅ ਨਹੀਂ ਹੈਗਾ, ਕੋਈ ਪ- ਕੋਈ ਸੁਣਵਾਈ ਨਹੀਂ ਹੋ ਰਹੀ ਕਿਸੇ ਵੀ ਦਫ਼ਤਰ ਵਿੱਚ, ਕੋਈ ਵੀ ਅਫਸਰ ਨਹੀਂ ਕੰਮ ਕਰਦਾ।
ਠੀਕ।
ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਟਰਾਂਸ ਖਾਸ ਕਰਕੇ ਟਰਾਂਸਪੋਰਟ ਦੇ ਧੰਦੇ ਵਾਲੇ ਵੀ ਟਰਾਂਸਪੋਰਟ ਦਾ ਧੰਦਾ ਬਿਲਕੁਲ ਖਤਮ ਹੋ ਗਿਆ, ਅਤੇ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰੇਗੀ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਉੱਥੇ ਕੋਰਟ ਨੰਬਰ ਪੁੱਛ, ਕਿਹੜੀ ਮੰਜ਼ਿਲ 'ਤੇ ਆ ਕਹਿ ਤੂੰ।
ਹਾਂਜੀ ਅੰਕਲ, ਕੀ ਕਹਿਣਾ ਚਾਹੋਗੇ ਜਿਹੜੇ ਇੱਕ ਰਿਸ਼ਵਤ ਦੇ ਆਰੋਪਾਂ 'ਚ ਨਰਿੰਦਰ ਧਾਲੀਵਾਲ ਫੜੇ ਗਏ ਸੀਗੇ ਤੇ ਅੱਜ PCS ਅਧਿਕਾਰੀ ਹੜਤਾਲ ਤੇ ਆ ਪੰਜ ਦਿਨਾਂ ਲਈ?
ਮੈਂ ਤੁਹਾਨੂੰ ਮੈਂ ਇੱਕ ਇੱਕ ਮਿੰਟ ਸਰ, ਮੈਂ ਬਿਜਲੀ ਬੋਰਡ 'ਚ ਜੇ ਰਿਟਾਇਰ ਹਾਂ, ਅਠੱਤੀ ਸਾਲ ਮੈਂ ਨੌਕਰੀ ਕੀਤੀ। ਕੁੱਲ ਮਿਲਾ ਕੇ ਮੈਂ ਸਮਾਜ ਦਾ ਸਿਸਟਮ ਇਹ ਦੇਖਿਆ ਜਿਹੜਾ ਕਿ ਬਹੁਤ ਲਿਬੜ ਚੁੱਕਿਆ ਹੈ। ਪਹਿਲੀ ਗੱਲ ਤਾਂ ਬੜੀ ਸ਼ਰਮ ਦੀ ਗੱਲ ਹੈ, ਇੱਕ ਵੱਡਾ ਐਡਾ ਵੱਡਾ ਅਫਸਰ ਰਿਸ਼ਵਤ ਲੈਂਦਾ ਫੜਿਆ ਜਾਵੇ। ਸਰਕਾਰ ਰਿਸ਼ਵਤ ਦੇ ਪ੍ਰਤੀ ਬਹੁਤ ਸਖਤ ਹੋਣਾ ਚਾਹੀਦਾ ਹੈ, ਕਿਉਂਕਿ ਡਿਸਿਪਲਿਨ ਮੇਨਟੇਨ ਤਾਂ ਰਹਿ ਸਕਦਾ ਜੇਕਰ ਸਖਤੀ ਹੈ। ਇੰਨੀ ਲੁੱਟ ਮਚਾਈ ਹੋਈ ਹੈ, ਇਹ ਲੁੱਟ 'ਤੇ ਕਾਬੂ ਆਈਦਾ। ਸਰਕਾਰ ਨੂੰ ਦਮਗਜ ਨਹੀਂ ਮਾਰਨੇ ਚਾਹੀਦੇ ਇਕੱਲੇ, ਸਰਕਾਰ ਨੂੰ ਆਪਦੀ ਕਾਰਵਾਈ ਵੀ ਕਰਕੇ ਹੋਣੀ ਚਾਹੀਦੀ ਹੈ ਵੀ ਅਸੀਂ ਆਹ ਕੁਛ ਕਰ ਸਕਦੇ ਹਾਂ। ਇੱਕ ਤਾਂ ਲੁੱਟਦੇ ਨੇ ਨਾਇਬ ਤਹਿਸੀਲਦਾਰ, ਪੁਲਿਸ ਵਾਲੇ, ਬਿਜਲੀ ਮਹਿਕਮਾ, ਪਟਵਾਰ ਮਹਿਕਮਾ, ਇਹਨਾਂ ਲੋਕਾਂ ਨੂੰ ਲਗਾਮ ਕੱਸਣੀ ਚਾਹੀਦੀ ਹੈ। ਇਹਨਾਂ ਲੋਕ ਦਿਨ ਦਿਹਾੜੇ ਲੁੱਟ ਲਏ। ਇਹਨਾਂ ਦੀ ਸਰਕਾਰ ਜੇ ਗੱਲਾਂ ਕਰਦੀ ਹੈ ਨਾ, ਇਹ 'ਤੇ ਪੂਰਾ ਅਮਲ ਕਰਨਾ ਚਾਹੀਦਾ, ਇਹ 'ਤੇ ਪੂਰੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਸਰਕਾਰ ਦਾ ਡੰਡਾ ਸਾਡੇ ਖਿਲਾਫ ਕੀ ਕੁਛ ਕਰ ਸਕਦਾ। ਇਹ ਲੋਕਾਂ ਦੀ ਇੰਨੀ ਬੇਇੱਜ਼ਤੀ ਕਰਦੇ ਨੇ, ਲੁੱਟਣ ਦੇ ਬਜਾਏ ਉਹਨਾਂ ਦੀ ਇਨਸਲਟ ਕਰਕੇ ਪੈ ਲੈਂਦੇ ਨੇ।
ਸ- ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਗੱਲਾਂ ਕਰਦੀ ਹੈ ਤਾਂ ਇਹਨੂੰ ਅਮਲ ਵਿੱਚ ਹੀ ਲਿਆਂਦਾ ਜਾਵੇ, ਰਿਸ਼ਵਤ 'ਤੇ ਇੰਨੀ ਲਗਾਮ ਕਸੀ ਜਾਵੇ। ਮੈਂ ਅਬ ਤੁਹਾਨੂੰ ਆਪਦੀ ਗੱਲ ਦੱਸਦਾ, ਮੈਂ ਬੁੱਢਾ ਬੰਦਾ, ਇਹ ਕਹਿੰਦਾ ਸਮਾ ਆਹ ਨਸ਼ਾ, ਮੈਂ ਗਾਰੰਟੀ ਨਾਲ ਕਹਿੰਦਾ ਅੱਜ ਵੀ ਮੈਂ ਇੱਕ ਮਹੀਨੇ ਨਸ਼ਾ ਬੰਦ ਕਰ ਦਿੰਦਾ। ਇੱਕ ਮਹੀਨਾ ਇਹ ਸਿਰਫ ਗੱਲਾਂ ਕਰ ਸਕਦੇ ਨੇ, ਕ- ਕਾਰਵਾਈ ਤੇ ਕਾਰਵਾਈ ਬੰਦੇ ਨੂੰ ਇੱਥੇ ਲਿਆਉਂਦੇ ਨੇ। ਮੈਨੂੰ ਵੀ ਇੱਕ ਵਾਰ ਨਜਾਇਜ਼ ਚੱਕਿਆ ਸੀ ਪੁਲਿਸ ਨੇ, ਪੁਲਿਸ ਨੇ ਮੈਨੂੰ ਮੇਰਾ ਬੰਦਾ ਚੱਕ ਲਿਆ ਸੀ ਬਿਜਲੀ 'ਚ, ਮੈਨੂੰ ਵੀ ਨਜਾਇਜ਼ ਚੱਕ ਲਿਆ। ਉਹਨੂੰ ਕਹਿੰਦੇ ਲਿਖ ਕੇ ਦੇ ਵੀ ਰੁਪਈਏ ਚਾਹੀਦੇ ਨੇ। ਇੱਥੇ ਇੰਨਾ ਧੱਕਾ ਹੁੰਦਾ, ਜਿਹੜੀ ਮੈਨੇਜਮੈਂਟ ਹੈ ਇੰਨੀ ਲੋਕਾਂ ਦੀ ਬੇਇੱਜ਼ਤੀ ਕਰਦੀ ਹੈ, ਇਹਨਾਂ ਲੋਕਾਂ ਨੇ ਬੇਇੱਜ਼ਤੀ ਕਰ ਰੁਪਈਏ ਵੀ ਲੈਂਦੇ ਨਾਲ। ਇੱਦਾਂ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਇਹਨਾਂ ਦੀ ਲੰਗੀ ਦਾ ਲਗਾਮ ਕਸੀ ਜਾਵੇ। ਇਹ ਬੰਦਾ ਸਟ੍ਰਾਈਕ, ਤੁਹਾਨੂੰ ਮੈਂ ਇੱਕ ਦੱਸਦਾ ਗੱਲ ਕੈਰੋਂ ਦੀ, ਕੈਰੋਂ ਦੇ ਮੌਕੇ ਇੱਕ ਬਹੁਤ ਜ਼ਰੂਰੀ ਗੱਲ ਹੈ ਕਰਨ ਵਾਲੀ, ਕਿੱਲੇਬੰਦੀ ਹੋਣੀ ਸੀ, ਸਾਰੇ ਪਟਵਾਰੀ ਇੱਕ ਚਲੇ ਗਏ ਹੜਤਾਲ 'ਤੇ। ਉਹ ਕਹਿੰਦਾ ਬਈ ਪ੍ਰਧਾਨ ਮਿਲਣ ਚਲਿਆ ਗਿਆ ਉਹਦਾ, ਕਹਿੰਦਾ ਮੈਂ ਸਰ ਪ੍ਰਧਾਨ, ਕਹਿੰਦਾ ਪਹਿਲਾਂ ਬੰਦੇ ਨੂੰ ਖੜ ਓਏ, ਕਹਿੰਦਾ ਮੈਂ ਅੱਜ ਦਰ ਸਾਰੇ ਪਟਵਾਰੀ, ਉਹਨੇ ਸਾਰੇ ਪਟਵਾਰੀ ਨਵੇਂ ਰੱਖ ਲਏ। ਜਾਓ ਕਹਿੰਦਾ ਇਹਨਾਂ ਲੋਕਾਂ ਦਾ ਕੀ ਇੱਥੇ ਪੀਸੀਐਸ, ਕੀ ਇੱਥੇ ਥਾਣੇਦਾਰ, ਕੀ ਇੱਥੇ ਮੁਨਸ਼ੀ, ਕੀ ਇੱਥੇ ਵਿਹਲੇ ਫਿਰਦੇ ਨੇ ਪੜੇ। ਸਾਡੇ ਉੱਤੇ ਆਪਦੇ ਭਾਰਤ ਪੰਦਰਾਂ ਇੰਜੀਨੀਅਰ ਨੇ, ਇਹਨਾਂ ਹਟ ਕੇ ਨਵੇਂ ਬੰਦੇ ਲਿਆਉਣੇ ਚਾਹੀਦੇ ਨੇ। ਇਹਨਾਂ ਇੱਕੋ ਇੱਕ ਇਲਾਜ ਵੀ ਸਰਕਾਰ ਨੂੰ ਇਹਨਾਂ ਦੇ ਪ੍ਰਤੀ ਇੰਨਾ ਸਖਤ ਹੋ ਜਾਣਾ ਚਾਹੀਦਾ, ਨਰਮ ਹੋਣਾ ਚਾਹੀਦਾ। ਇਹਨਾਂ ਹੜਤਾਲ ਕੀਤੀ ਨੂੰ ਕਹਿੰਦੇ ਘਰੇ ਜਾਓ ਬਈ, ਤੁਹਾਡੀ ਕੋਈ ਲੋੜ ਨਹੀਂ ਹੈ ਇੱਥੇ, ਪੜ੍ਹਨ ਦੀ ਕਮੀ ਨਹੀਂ ਹੈਗੀ। ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਤੁਹਾਡੇ ਰਾਹੀਂ, ਤੁਹਾਡਾ ਮੈਂ ਧੰਨਵਾਦ ਕਰਦਾ ਵੀ ਤੁਸੀਂ ਮੇਰੇ ਦੋ ਬੋਲ ਇਹਨਾਂ ਦੇ ਪਹੁੰਚਾ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, ਐਸ।